ਔਰ ਸਾਹਿਬ, ਕੋਰਟ ਚ ਆਏ ਹੋ, ਕਿਸ ਕਾਰਨ ਕਰਕੇ ਤੁਸੀਂ ਅੱਜ ਕੋਰਟ ਚ ਆਏ ਹੋ ਜੀ?
ਬੇਟਾ, ਇਹਨਾਂ ਕੁਛ ਅਹ, ਦੋ ਢਾਈ ਸਾਲ ਹੋ ਗਏ, ਉਦੋਂ ਨਾ ਇਹ ਸ਼ੁ- ਅਹ ਸ਼ੁਭਦੀਪ ਦੇ ਹੁੰਦਿਆਂ ਉਹਦੇ ਗਾਣੇ ਚੋਰੀ ਕੀਤੇ ਸੀਗੇ ਜਿਹੜੇ ਮੁੰਡੇ ਦੇ ਨਾਲ ਕੰਮ ਕਰਦੇ ਸੀ, ਕੰਵਰ ਗਰੇਵਾਲ, ਇਹ ਜਸਵਿੰਦਰ ਸਿੰਘ ਤੇ ਇੱਕ ਦੋ ਮੁੰਡੇ ਸਾਡੇ ਪਿੰਡੋਂ ਹੀ ਆ।
ਜੀ।
ਉਹਨਾਂ ਨੇ ਇੱਕ ਫੋਕ ਮਾਫ ਨਾਂ ਦੀ ਕੰਪਨੀ ਬਣਾ ਕੇ ਮੇਰੇ ਬੇਟੇ ਦੇ ਸੰਤਾਲੀ ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਅਹ, ਇਸ਼ਤਿਹਾਰ ਦਿੱਤਾ ਸੀ।
ਠੀਕ ਹੈ।
ਤੇ ਉਹਨਾਂ ਨੇ ਉਹ ਉਹਦੀ ਸ਼ੁ- ਸ਼ੁਰੂਆਤ ਵਜੋਂ ਅਲਚੈਪੋ ਨਾਂ ਦਾ ਗਾਣਾ ਇੱਕ ਹੈ ਜਿਹੜਾ ਉਹ ਲੀਕ ਵੀ ਕਰਤਾ ਸੀਗਾ।
ਕਿਹੜੇ ਨਾਮ ਦਾ ਗਾਣਾ?
ਅਲਚੈਪੋ।
ਅੱਛਾ ਜੀ।
ਤਾਂ ਜਦੋਂ ਉਹ- ਉਦੋਂ ਅਸੀਂ ਮੈਂ ਕੁਦਰਤੀ ਇਸ ਅਹ, ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਇੱਥੇ ਆਏ ਸੀਗੇ ਗੁਰੂ ਘਰ, ਤਾਂ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਉਦੋਂ ਇੱਥੇ ਇੱਕ ਕੰਪਲੇਂਟ ਫਾਈਲ ਕੀਤੀ ਸੀ। ਉਹਦੇ ਬਾਅਦ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ, ਇੱਕ ਦੋ ਜ਼ਮਾਨਤਾਂ ਲੈ ਕੇ ਭੱਜ ਗਏ, ਇੱਕ ਦੋ ਪੇਸ਼ ਹੀ ਨਹੀਂ ਹੋਏ। ਹਜੇ ਕੈਨੇਡਾ ਕਨੂਡਾ ਬੈਠਾ ਜਿਹੜਾ ਕੰਵਰ ਗਰੇਵਾਲ ਹੈ, ਉਹ ਕੈਨੇਡਾ ਬੈਠਾ ਹੈ। ਅਹ ਜਗਤਾਰ ਸਿੰਘ ਆਲਰੇਡੀ ਉਹਦੀ ਐਲਓਸੀ ਜਾਰੀ ਹੋਈ ਸੀ, ਉਹ ਦੁਬਈ ਜਾਣ ਲੱਗਿਆ ਅਰੈਸਟ ਹੋ ਗਿਆ ਸੀਗਾ ਤੇ ਇਹ ਦੋ ਜਣੇ ਮੇਰੇ ਖਿਆਲ ਜ਼ਮਾਨਤ ਤੋਂ ਬਾਹਰ ਨੇ। ਉਹ ਕੇਸ ਵੱਲ ਮੇਰੇ ਤੋਂ ਪੂਰਾ ਧਿਆਨ ਨਹੀਂ ਦਿੱਤਾ ਗਿਆ। ਮੈਂ ਅੱਜ ਉਸ ਦੇ ਸੰਬੰਧ 'ਚ ਹੀ ਆਪਣੇ ਜਿਹੜੇ ਬਿਆਨ ਦਰਜ ਕਰਾਉਣ ਆਇਆ ਸੀਗਾ ਇੱਥੇ ਨਾ, ਅਹ, ਮਾਨਯੋਗ ਅਦਾਲਤ ਦੇ ਵਿੱਚ।
ਮਾਨ
ਤੁਹਾਡੀ ਗਵਾਹੀ ਹੋ ਗਈ ਜਾਂ ਤੇ?
ਨਹੀਂ, ਗਵਾਹੀ ਨਹੀਂ ਸੀ ਰਾਜੇ, ਅਹ ਇਹ ਗਵਾਹੀ ਸਿਰਫ ਇੰਨੀ ਸੀ ਵੀ ਉਹ ਅਹ ਉਹਨਾਂ ਨੂੰ ਲੱਗਦਾ ਸੀ ਵੀ ਕੇਸ ਰੁਕ ਰਿਹਾ ਹੈ। ਮੈਂ ਤਾਂ ਮੈਥੋਂ ਪਹੁੰਚੇਗਾ ਕਿਉਂਕਿ ਮੈਂ ਉਧਰ ਉਲਝ ਗਿਆ ਆਪਣੇ ਕੇਸ ਦੇ ਵਿੱਚ, ਤਾਂ ਮੈਂ ਹੁਣ ਦਿਲਚਸਪੀ ਲਈ ਆ ਆਪਣੇ ਕੇਸ ਨੂੰ, ਅਹ, ਅਦਾਲਤ ਦਾ ਸਹਿਯੋਗ ਕਰਾਂਗੇ, ਜਿਵੇਂ ਜਿਵੇਂ ਕੋਈ ਸੰਮਨ ਆਉਂਦਾ ਜਾਂ ਉਹਦੇ ਤੇ ਅੱਗੇ ਜੋ ਕਾਰਵਾਈ ਹੁੰਦੀ ਹੈ, ਉਹ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ। ਜਿਹੜੀ ਹੈ ਤੁਸੀਂ ਰਾਜਨੀਤਿਕ ਤੌਰ ਤੇ ਵੀ ਲੋਕਾਂ ਦੇ ਵਿੱਚ ਵਿਚਰਦੇ ਹੋ ਤੇ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਗੱਠਜੋੜ ਨਹੀਂ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਗੱਠਜੋੜ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ ਜੀ?
ਉਹ ਤਾਂ ਇਹ ਹਰੇਕ ਸਟੇਟ ਦੀ ਆਪੋ ਆਪਣੀ ਸਿਚੁਏਸ਼ਨ ਹੁੰਦੀ ਹੈ, ਇਹਦੇ ਉੱਤੇ ਮੈਂ ਕੋਈ ਮਤਲਬ ਬਿਆਨ ਦੇਣ ਦੇ ਆਪਣੇ ਆਪ ਨੂੰ ਕਾਬਲ ਨਹੀਂ ਮੰਨਦਾ, ਕਿਉਂਕਿ ਉਹਨਾਂ ਨੇ ਆਪਣੀ ਜੋ ਉਹਨਾਂ ਦੀ ਅਹ, ਸਿਆਸੀ ਕੰਡੀਸ਼ਨ ਹੈ ਨਾ, ਉਹਦੇ ਹਿਸਾਬ ਨਾਲ ਹੁੱਡਾ ਸਾਹਿਬ ਫੈਸਲਾ ਜਾਂ ਉੱਥੋਂ ਦੀ ਲੀਡਰਸ਼ਿਪ ਹੈ, ਹਾਂ, ਜਿਹੜੀ ਹਾਈ ਕਮਾਂਡ ਹੈ ਉਹਦਾ ਫੈਸਲਾ ਹੈ। ਤਾਂ ਫੈਸਲਾ ਜੋ ਵੀ ਹੋਊਗਾ, ਅਸੀਂ ਉਹਨਾਂ ਦੇ ਨਾਲ ਆ।
ਠੀਕ ਹੈ। ਸਿੱਧੂ ਸਾਹਿਬ ਦੇ ਗਾਣੇ ਜੋ ਲੀਕ ਕੀਤੇ ਹੈ, ਤੁਹਾਨੂੰ ਕੀ ਲੱਗਦਾ ਹੈ ਉੱਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਇਸ ਵੇਲੇ
ਬਸ ਮੇਰਾ ਜੱਜ ਸਾਹਿਬ ਨੂੰ ਇਹ ਗੱਲ ਦੱਸਣ ਦਾ ਫਰਜ਼ ਬਣਦਾ ਸੀ ਵੀ ਇਹੀ ਵਿਅਕਤੀ ਨੇ ਜੇ ਇਹਨਾਂ ਨੇ ਕਨਸਪੀਰੇਸੀ ਦੇ ਅਧੀਨ ਪਹਿਲਾਂ ਰੰਜਿਸ਼ ਰੱਖੀ, ਉਸ ਰੰਜਿਸ਼ ਨੂੰ ਪਹਿਲਾਂ ਸਾਡੇ ਜਿਹੜਾ ਉਹਦਾ ਕੈਰੀਅਰ ਸੀ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਉਹਨੂੰ ਫਿਜ਼ੀਕਲ ਖਤਮ ਕਰਵਾਤਾ।
ਠੀਕ ਹੈ।
ਇਹ ਪਹਿਲਾਂ ਵੀ ਸਾਡੇ ਦੁਸ਼ਮਣ ਸੀ, ਇਹ ਅੱਜ ਵੀ ਸਾਡੇ ਦੁਸ਼ਮਣ ਨੇ। ਔਰ ਬੇਟੇ ਨੂੰ ਤਾਂ ਦੁਨੀਆ ਤੋਂ ਵਿਦਾ ਕਰ ਹੀ ਚੁੱਕੇ ਨੇ।
ਠੀਕ ਹੈ ਜੀ।
ਤਾਂ ਵੀ ਇਹਨਾਂ ਦੇ ਨਾਲ ਕੋਈ ਨਰਮੀ ਨਾ ਵਰਤੀ ਜਾਵੇ, ਇਹਨਾਂ ਨੂੰ ਜੋ ਵੀ ਕਾਨੂੰਨ ਦੇ ਮੁਤਾਬਕ ਬਣਦੀ ਸਜ਼ਾ ਜ਼ਰੂਰ ਮਿਲੇ।
ਠੀਕ ਹੈ ਜੀ। ਇਹ ਕਿ ਸਿੱਧੂ ਭਾਜੀ ਤਾਂ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੇ ਜੋ ਪ੍ਰਸ਼ੰਸਕ ਨੇ ਜਾਂ ਜੋ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ, ਉਹ ਤੁਹਾਨੂੰ ਬਹੁਤ ਜ਼ਿਆਦਾ ਅੱਜ ਪਿਆਰ ਕਰਦੇ ਆ। ਨਵੇਂ ਗਾਣਿਆਂ ਨੂੰ ਲੈ ਕੇ ਕਿਸ ਤਰ੍ਹਾਂ ਤੁਹਾਡੇ ਕੋਲ ਗਾਣੇ ਪਏ ਹੋਏ ਨੇ ਤੇ ਕਦੋਂ ਕਦੋਂ ਉਹ ਰਿਲੀਜ਼ ਕਰੋਗੇ?
ਤੁਹਾਡੇ ਸਾਹਮਣੇ ਅਸੀਂ ਉਹਨਾਂ ਦੇ ਛੇ ਸੱਤ ਗਾਣੇ ਉਹਨਾਂ ਦੇ ਜਾਣ ਤੋਂ ਬਾਅਦ ਕਰ ਚੁੱਕੇ ਹਾਂ। ਅਸੀਂ ਬੈਕ ਟੂ ਬੈਕ ਉਹਨਾਂ ਦੇ ਗਾਣੇ ਛੱਡਦੇ ਰਵਾਂਗੇ। ਕੁਛ ਕੰਪਲੀਟ ਪਏ ਨੇ, ਕੁਛ ਹਾਲੇ ਤਿਆਰ ਕਰਨ ਵਾਲੇ ਵੀ ਨੇ, ਥੋੜਾ ਬਹੁਤਾ ਬਾਕੀ ਹੈ, ਕਿਸੇ ਦਾ ਥੋੜਾ ਮਿਊਜ਼ਿਕ ਵਿੱਚ ਕਮੀ ਹੈ, ਕੋਈ ਮਤਲਬ ਸਾਡੇ ਕੋਲ ਕਾਫੀ ਮੈਟਰ ਪਿਆ ਹਲੇ।
ਕਿੰਨੇ ਕੁ ਗਾਣੇ ਪਏ ਸਰ?
ਜੇ ਮੈਂ ਐਗਜ਼ੈਕਟ ਗਿਣਤੀ ਕਹਾਂ ਤਾਂ ਸ਼ਾਇਦ ਮੈਂ, ਪਰ ਕਾਫੀ ਪਿਆ।
ਚਲੋ,
ਆਪਾਂ ਲੰਬਾ ਸਮਾਂ ਮਾਰਕੀਟ ਤੋਂ ਬਾਹਰ ਜਾਣ ਵਾਲੇ ਨਹੀਂ ਹੈਗੇ। ਬਾਕੀ ਦਾ ਹੋਲੋਗ੍ਰਾਮ ਤਿਆਰ ਹੋ ਜਾਊਗਾ।
ਫਾਈਨਲ ਡਬਿੰਗ ਵਗੈਰਾ ਹੋ ਚੁੱਕੀ ਸਾਰਿਆਂ ਦੀ?
ਬਿਲਕੁਲ ਬਿਲਕੁਲ, ਬਾਕੀ ਥੋੜਾ ਮੋਟਾ ਜਿਹੜਾ ਕੰਮ ਉਹ ਕਰਦੇ ਦਿੰਦੇ ਟੀਮ ਸਾਡੀ।
ਰਿਸਪੌਂਸ ਅੱਛਾ ਮਿਲ ਰਿਹਾ ਜੀ?
ਜੀ
ਰਿਸਪੌਂਸ ਅੱਛਾ ਮਿਲ ਰਿਹਾ ਜੀ?
ਬਹੁਤ ਬਹੁਤ ਵਧੀਆ।
ਰਿਸਪੌਂਸ
ਤੁਹਾਡੇ ਸਾਹਮਣੇ ਮਤਲਬ ਹੁਣ ਦੋ ਐਲਬਮਾਂ ਉਸੇ ਨਾਲ ਰਿਲੀਜ਼ ਹੋਈਆਂ ਸੀ ਤੁਹਾਡੇ ਸਾਹਮਣੇ, ਤੇ ਪਰੰਤੂ ਐਲਬਮਾਂ ਦਾ ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਸਰਚ ਮਾਰ ਕੇ ਵੀ ਗਾਣਾ ਕਿੱਥੇ ਹੈ ਤੇ ਬਾਕੀ ਉਹਦੇ
ਇੱਕ ਇੱਕ ਕਰੋੜ ਵੀ ਹੋ
ਠੀਕ ਹੈ ਜੀ, Thank you.
ਕੰਪੀਟੀਟਰ ਕਿੱਥੇ ਨੇ।
ਥੋੜਾ ਅੱਗੇ ਹੋ ਜਾਓ।
ਕਰੋਗੇ ਸੋਲਾਂ
ਇਹ ਜਿੱਦਾਂ ਕੋਈ ਹਾਈ ਕਮਾਂਡ ਦਾ ਹਲੇ ਮੇਰਾ ਕੋਈ ਹਲੇ ਤੱਕ ਤਾਂ ਕੋਈ ਮਨ ਨਹੀਂ ਹੈ।
ਨਹੀਂ ਨਹੀਂ, ਪਹਿਲਾਂ ਅੱਜ ਦੇ ਕੇਸ
ਜੇ ਕੋਈ ਜਿੱਦਾਂ ਦਾ ਕੋਈ ਹਾਈ ਕਮਾਂਡ ਵੱਲੋਂ ਹੁਕਮ ਮਿਲਦਾ ਤਾਂ ਜ਼ਰੂਰ ਕਰਾਂਗੇ।
ਸਿੱਧੂ ਸਾਹਿਬ ਫਸਟ।
ਐਡਵੋਕੇਟ ਰਜਤ ਬੇਦੀ। ਅੱਜ ਸਿੱਧੂ ਮੂਸੇਵਾਲੇ ਜੀ ਦੇ ਪਿਤਾ ਬਲਕੌਰ ਸਿੰਘ ਜੀ ਸਾਡੇ ਵਿਚਕਾਰ ਪਹੁੰਚੇ ਸਨ। ਪੂਰੀ ਬਾਰ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਜਦੋਂ ਉਹਨਾਂ ਨੇ ਆਪਣੇ ਨਾਲ ਸਾਡੇ ਨਾਲ ਆਪਣੇ ਦੁੱਖ ਸਾਂਝੇ ਕੀਤੇ ਤੇ ਭਾਵੁਕ ਵੀ ਹੋਏ। ਪੂਰੀ ਬਾਰ ਨੇ ਉਹਨਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਦੇ ਕੇਸ ਦੀ ਪੈਰਵਾਈ ਤੇ ਮਾਣਯੋਗ ਅਦਾਲਤ ਨੇ ਵੀ ਉਹਨਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਦੀ ਜਿਹੜੀ ਕੇਸ ਦੀ ਪੈਰਵਾਈ ਹੈ ਸੁਚੱਜੇ ਢੰਗ ਨਾਲ ਕੀਤੀ ਜਾਵੇ। ਠੀਕ ਹੈ।